ਛੋਟੇ ਜਿਹੇ ਸੱਦੇ ਤੇ ਤੁਹਾਡਾ ਮਾਮਾ ਭੈਣਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਮੂਸਾ ਨਗਰ ਤੋਂ ਜੋ ਸਾਡੀ ਨਵੀਂ ਕਮੇਟੀ ਔਰਤਾਂ ਨੂੰ ਬਣੀ ਹੈ, ਸੱਦੇ ਵਾਲੇ ਤੋਂ ਬਣੀ ਹੈ, ਭੈਣੀ ਵਾਲੇ ਤੋਂ ਆਈਆਂ ਔਰਤਾਂ, ਕੋਲਰੀਆਂ ਤੋਂ ਆਈਆਂ, ਕਿਸ਼ਨਗੜ੍ਹ ਤੋਂ ਆਈਆਂ, ਪੰਜ ਪਿੰਡਾਂ ਤੋਂ ਹੀ ਔਰਤਾਂ ਆਈਆਂ ਨੇ। ਦੂਜੀਆਂ ਸਾਰੀਆਂ ਪਿੰਡ ਕਮੇਟੀਆਂ ਨੂੰ ਬੇਨਤੀ ਹੈ ਸਾਡੀ ਕਿ ਜ਼ਿਲ੍ਹੇ ਵਾਲੀਆਂ, ਬਲਾਕ ਵਾਲੀਆਂ ਜਿਹੜੀਆਂ ਆਗੂ ਆ ਸਾਡੀਆਂ, ਉਹਨਾਂ ਨੂੰ ਸੱਦ ਕੇ ਹਰੇਕ ਪਿੰਡ ਦੇ ਵਿੱਚ ਔਰਤਾਂ ਦੀ ਕਮੇਟੀ ਬਣਾਈ ਜਾਵੇ। ਸੋ ਕਿਸੇ ਸ਼ਾਇਰ ਨੇ ਲਿਖਿਆ ਕਿ ਸੁਪਨਿਆਂ ਦੀ ਮਈਅਤ ਨੂੰ ਕਿੱਧਰ ਲੈ ਕੇ ਜਾਵਾਂਗਾ, ਜੇ ਬੋਲਾਂਗਾ ਤਾਂ ਮਾਰ ਦੇਣਗੇ, ਜੇ ਚੁੱਪ ਰਿਹਾ।